ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਸਬਾ ਨਿਹਾਲ ਸਿੰਘ ਵਾਲਾ 'ਚ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ 36 ਸਾਲਾ ਨੌਜਵਾਨ ਦੀ ਉਸ ਵੇਲੇ ਮੌਤ ਹੋ ਗਈ ਜਦੋਂ ਉਹ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਿਹਾ ਸੀ ਤੇ ਅਚਾਨਕ ਗੋਲੀ ਚੱਲ ਗਈ ਤੇ ਗੋਲੀ ਸਿੱਧੀ ਹਰਮਨ ਦੇ ਪੇਟ ਵਿੱਚ ਜਾ ਲੱਗੀ। ਜ਼ਖਮੀ ਹਾਲਤ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਹਰਮਨ ਦੀ ਮੌਤ ਹੋ ਗਈ। ਦੱਸ ਦਈਏ ਕਿ ਹਰਮਨ ਦੇ ਪਿੱਛੇ ਉਸ ਦੀ ਪਤਨੀ ਤੇ ਦੋ ਬੱਚੇ ਹਨ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਧਾਰਾ 174 ਤਹਿਤ ਕਾਰਵਾਈ ਕਰਦੇ ਹੋਏ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਲਿਆ ਗਿਆ ਹੈ ਤੇ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਇਸ ਬਾਬਤ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਆਂਢ ਗੁਆਂਢ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ ਉਹਦੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ?
ਆਪਣੇ ਨੇ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
ਰਣਜੀਤ ਸਿੰਘ ਜੀ, ਕੀ ਮਾਮਲਾ ਹੋਇਆ ਭਾਗੀ ਕੇ?
ਭਾਗੀ ਕੇ ਮੁੰਡਾ ਸੀ ਸਾਡੇ ਗੁਆਂਢੀ ਹਰਮਨਦੀਪ ਸਿੰਘ, ਉਹ ਰਿਵਾਲਵਰ ਫਾਦਰ ਸਾਹਿਬ ਵਾਲਾ ਸਾਫ਼ ਕਰਨ ਲੱਗਿਆ ਸੀ ਤੇ ਉਹ ਕਿਤੇ ਲੋਡ ਸੀਗਾ, ਉਹਨੂੰ ਨਹੀਂ ਪਤਾ ਸੀ ਤੇ ਉਹਦਾ ਕਰਕੇ ਉਹਦੇ ਪੇਟ 'ਚ ਗੋਲੀ ਲੱਗ ਗਈ।
ਕਿਹੜੀ ਜਗ੍ਹਾ ਗੋਲੀ ਵੱਜੀ ਇਹਦੇ?
ਭਾਗੀ ਕੇ ਪੇਟ ਦੇ ਵਿੱਚ।
ਪੇਟ 'ਚ ਵੱਜੀ। ਕਿੰਨੀ ਏਜ ਕਿੰਨੀ ਹਰਮਨ ਦੀ ਜੀ?
ਤਕਰੀਬਨ 37 38 ਸਾਲ।
ਤੇ ਰਿਵਾਲਵਰ ਇਹਦਾ ਆਪਣਾ ਸੀ ਜਾਂ ਫਾਦਰ ਦਾ ਸੀ?
ਫਾਦਰ ਸਾਹਿਬ ਵਾਲਾ ਸੀ।
ਕਿੰਨੇ ਬੋਰ ਦਾ ਸੀ?
32 ਬੋਰ ਦਾ।
ਹੁਣ ਕੀ ਕਾਰਵਾਈ ਕਰਵਾ ਰਹੇ ਤੁਸੀਂ?
ਕੁਛ ਨਹੀਂ, ਬਸ 174 ਦੀ ਕਾਰਵਾਈ ਹੈ, ਕੋਈ ਕਾਰਵਾਈ ਨਹੀਂ ਉਸ ਕੋਈ ਉਹ ਨਹੀਂ, ਕਿਸੇ ਦਾ ਤਾਂ ਕਸੂਰ ਤਾਂ ਹੈ ਨਹੀਂ ਕਿਸੇ ਦਾ।
ਵਿਆਹ ਹੋਇਆ ਸੀ?
ਹਾਂ, ਦੋ ਬੱਚੇ ਉਹਦੇ, ਇੱਕ 15 ਸਾਲ ਦਾ ਬੇਟਾ, ਇੱਕ 8 ਸਾਲ ਦਾ ਬੇਟਾ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ ਉਹਦੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ?
ਆਪਣੇ ਨੇ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
Moga ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਸਬਾ ਨਿਹਾਲ ਸਿੰਘ ਵਾਲਾ 'ਚ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ 36 ਸਾਲਾ ਨੌਜਵਾਨ ਦੀ ਉਸ ਵੇਲੇ ਮੌਤ ਹੋ ਗਈ ਜਦੋਂ ਉਹ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਿਹਾ ਸੀ ਤੇ ਅਚਾਨਕ ਗੋਲੀ ਚੱਲ ਗਈ ਤੇ ਗੋਲੀ ਸਿੱਧੀ ਹਰਮਨ ਦੇ ਪੇਟ ਵਿੱਚ ਜਾ ਲੱਗੀ।
ਜ਼ਖਮੀ ਹਾਲਤ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਹਰਮਨ ਦੀ ਮੌਤ ਹੋ ਗਈ। ਦੱਸ ਦਈਏ ਕਿ ਹਰਮਨ ਦੇ ਪਿੱਛੇ ਉਸ ਦੀ ਪਤਨੀ ਤੇ ਦੋ ਬੱਚੇ ਹਨ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਧਾਰਾ 174 ਤਹਿਤ ਕਾਰਵਾਈ ਕਰਦੇ ਹੋਏ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਲਿਆ ਗਿਆ ਹੈ ਤੇ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਇਸ ਬਾਬਤ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਆਂਢ ਗੁਆਂਢ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨੇ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਨੂੰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ।
ਕੀ ਕਾਰਵਾਈ ਕੀਤੀ ਜਾ?
ਆਪਣੇ ਨੂੰ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
ਰਣਜੀਤ ਸਿੰਘ ਜੀ, ਕੀ ਮਾਮਲਾ ਹੋਇਆ ਭਾਗੀ ਕੇ?
ਭਾਗੀ ਕੇ ਮੁੰਡਾ ਸੀ ਸਾਡੇ ਗੁਆਂਢੀ ਹਰਮਨਦੀਪ ਸਿੰਘ, ਉਹ ਆਪਦਾ ਰਿਵਾਲਵਰ ਫਾਦਰ ਸਾਹਿਬ ਵਾਲਾ ਸਾਫ਼ ਕਰਨ ਲੱਗਿਆ ਸੀ ਤੇ ਉਹ ਕਿਤੇ ਲੋਡ ਸੀਗਾ, ਉਹਨੂੰ ਨਹੀਂ ਪਤਾ ਸੀ ਤੇ ਉਹਦਾ ਕਰਕੇ ਉਹਦੇ ਪੇਟ 'ਚ ਗੋਲੀ ਲੱਗ ਗਈ।
ਕਿਹੜੀ ਜਗ੍ਹਾ ਗੋਲੀ ਵੱਜੀ ਇਹਦੇ?
ਭਾਗੀ ਕੇ ਪੇਟ ਦੇ ਵਿੱਚ।
ਪੇਟ 'ਚ ਵੱਜੀ। ਕਿੰਨੀ ਏਜ ਕਿੰਨੀ ਹਰਮਨ ਦੀ ਸੀ?
ਤਕਰੀਬਨ 37 38 ਸਾਲ।
ਤੇ ਰਿਵਾਲਵਰ ਇਹਦਾ ਆਪਣਾ ਸੀ ਜਾਂ ਫਾਦਰ ਦਾ ਸੀ?
ਫਾਦਰ ਸਾਹਿਬ ਵਾਲਾ ਸੀ।
ਕਿੰਨੇ ਬੋਰ ਦਾ ਸੀ?
32 ਬੋਰ ਦਾ।
ਹੁਣ ਕੀ ਕਾਰਵਾਈ ਕਰਵਾ ਰਹੇ ਤੁਸੀਂ?
ਕੁਛ ਨਹੀਂ, ਬਸ 174 ਦੀ ਕਾਰਵਾਈ ਆ, ਕੋਈ ਕਾਰਵਾਈ ਨਹੀਂ, ਬਸ ਕੋਈ ਉਹ ਨਹੀਂ, ਕਿਸੇ ਦਾ ਤਾਂ ਕਸੂਰ ਤਾਂ ਹੈ ਨਹੀਂ ਕਿਸੇ ਦਾ।
ਵਿਆਹ ਵਰਿਆ ਸੀ ਇਹ?
ਹਾਂ, ਦੋ ਬੱਚੇ ਉਹਦੇ, ਇੱਕ 15 ਸਾਲ ਦਾ ਬੇਟਾ, ਇੱਕ 8 ਸਾਲ ਦਾ ਬੇਟਾ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨੇ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਨੂੰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ।
ਕੀ ਕਾਰਵਾਈ ਕੀਤੀ ਜਾ?
ਆਪਣੇ ਨੂੰ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
Moga ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਸਬਾ ਨਿਹਾਲ ਸਿੰਘ ਵਾਲਾ 'ਚ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ 36 ਸਾਲਾ ਨੌਜਵਾਨ ਦੀ ਉਸ ਵੇਲੇ ਮੌਤ ਹੋ ਗਈ ਜਦੋਂ ਉਹ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਿਹਾ ਸੀ ਤੇ ਅਚਾਨਕ ਗੋਲੀ ਚੱਲ ਗਈ ਤੇ ਗੋਲੀ ਸਿੱਧੀ ਹਰਮਨ ਦੇ ਪੇਟ ਵਿੱਚ ਜਾ ਲੱਗੀ। ਜ਼ਖਮੀ ਹਾਲਤ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਹਰਮਨ ਦੀ ਮੌਤ ਹੋ ਗਈ। ਦੱਸ ਦਈਏ ਕਿ ਹਰਮਨ ਦੇ ਪਿੱਛੇ ਉਸ ਦੀ ਪਤਨੀ ਤੇ ਦੋ ਬੱਚੇ ਹਨ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਧਾਰਾ 174 ਤਹਿਤ ਕਾਰਵਾਈ ਕਰਦੇ ਹੋਏ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਲਿਆ ਗਿਆ ਹੈ ਤੇ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਇਸ ਬਾਬਤ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਆਂਢ ਗੁਆਂਢ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ।
ਕੀ ਕਾਰਵਾਈ ਕੀਤੀ ਜਾ?
ਆਪਣੇ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
ਰਣਜੀਤ ਸਿੰਘ ਜੀ, ਕੀ ਮਾਮਲਾ ਹੋਇਆ ਭਾਗੀ ਕੇ?
ਭਾਗੀ ਕੇ ਮੁੰਡਾ ਸੀ ਸਾਡੇ ਗੁਆਂਢੀ ਹਰਮਨਦੀਪ ਸਿੰਘ, ਉਹ ਆਪਦਾ ਰਿਵਾਲਵਰ ਫਾਦਰ ਸਾਹਿਬ ਵਾਲਾ ਸਾਫ਼ ਕਰਨ ਲੱਗਿਆ ਸੀ ਤੇ ਉਹ ਕਿਤੇ ਲੋਡ ਸੀ, ਉਹਨੂੰ ਨਹੀਂ ਪਤਾ ਸੀ ਤੇ ਉਹਦਾ ਕਰਕੇ ਉਹਦੇ ਪੇਟ 'ਚ ਗੋਲੀ ਲੱਗ ਗਈ।
ਕਿਹੜੀ ਜਗ੍ਹਾ ਗੋਲੀ ਵੱਜੀ ਇਹਦੇ?
ਭਾਗੀ ਕੇ ਪੇਟ ਦੇ ਵਿੱਚ।
ਪੇਟ 'ਚ ਵੱਜੀ। ਕਿੰਨੀ ਏਜ ਕਿੰਨੀ ਹਰਮਨ ਦੀ ਜੀ?
ਤਕਰੀਬਨ 37 38 ਸਾਲ।
ਤੇ ਰਿਵਾਲਵਰ ਇਹਦਾ ਆਪਣਾ ਸੀ ਜਾਂ ਫਾਦਰ ਦਾ ਸੀ?
ਫਾਦਰ ਸਾਹਿਬ ਵਾਲਾ ਸੀ।
ਕਿੰਨੇ ਬੋਰ ਦਾ ਸੀ?
32 ਬੋਰ ਦਾ।
ਹੁਣ ਕੀ ਕਾਰਵਾਈ ਕਰਵਾ ਰਹੇ ਤੁਸੀਂ?
ਕੁਛ ਨਹੀਂ, ਬਸ 174 ਦੀ ਕਾਰਵਾਈ ਆ, ਕੋਈ ਕਾਰਵਾਈ ਨਹੀਂ, ਬਸ ਕੋਈ ਉਹ ਨਹੀਂ, ਕਿਸੇ ਦਾ ਤਾਂ ਕਸੂਰ ਤਾਂ ਹੈ ਨਹੀਂ ਕਿਸੇ ਦਾ।
ਵਿਆਹ ਵਰਿਆ ਸੀ ਇਹ?
ਹਾਂ, ਦੋ ਬੱਚੇ ਉਹਦੇ, ਇੱਕ 15 ਸਾਲ ਦਾ ਬੇਟਾ, ਇੱਕ 8 ਸਾਲ ਦਾ ਬੇਟਾ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ।
ਕੀ ਕਾਰਵਾਈ ਕੀਤੀ ਜਾ?
ਆਪਣੇ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
Moga ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਸਬਾ ਨਿਹਾਲ ਸਿੰਘ ਵਾਲਾ 'ਚ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ 36 ਸਾਲਾ ਨੌਜਵਾਨ ਦੀ ਉਸ ਵੇਲੇ ਮੌਤ ਹੋ ਗਈ ਜਦੋਂ ਉਹ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਿਹਾ ਸੀ ਤੇ ਅਚਾਨਕ ਗੋਲੀ ਚੱਲ ਗਈ ਤੇ ਗੋਲੀ ਸਿੱਧੀ ਹਰਮਨ ਦੇ ਪੇਟ ਵਿੱਚ ਜਾ ਲੱਗੀ। ਜ਼ਖਮੀ ਹਾਲਤ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਹਰਮਨ ਦੀ ਮੌਤ ਹੋ ਗਈ। ਦੱਸ ਦਈਏ ਕਿ ਹਰਮਨ ਦੇ ਪਿੱਛੇ ਉਸ ਦੀ ਪਤਨੀ ਤੇ ਦੋ ਬੱਚੇ ਹਨ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਧਾਰਾ 174 ਤਹਿਤ ਕਾਰਵਾਈ ਕਰਦੇ ਹੋਏ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਲਿਆ ਗਿਆ ਹੈ ਤੇ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਇਸ ਬਾਬਤ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਆਂਢ ਗੁਆਂਢ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ ਆਪਣੇ ਨੇ 174 ਸੀਆਰਪੀਸੀ ਪੁਰਾਣੀ ਜੀ ਤੇ ਨਵੀਂ 194 ਬੀਐਨਐਸਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕਾਰਵਾਈ ਕੀਤੀ ਜਾ?
ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
ਰਣਜੀਤ ਸਿੰਘ ਜੀ, ਕੀ ਮਾਮਲਾ ਹੋਇਆ ਭਾਗੀ ਕੇ?
ਭਾਗੀ ਕੇ ਮੁੰਡਾ ਸੀ ਸਾਡੇ ਗੁਆਂਢੀ ਹਰਮਨਦੀਪ ਸਿੰਘ, ਉਹ ਆਪਦਾ ਰਿ.ਵਾਲ.ਵਰ ਫਾਦਰ ਸਾਹਿਬ ਵਾਲਾ ਸਾਫ਼ ਕਰਨ ਲੱਗਿਆ ਸੀ ਤੇ ਉਹ ਕਿਤੇ ਲੋਡ ਸੀ, ਉਹਨੂੰ ਨਹੀਂ ਪਤਾ ਸੀ ਤੇ ਉਹਦਾ ਕਰਕੇ ਉਹਦੇ ਪੇਟ 'ਚ ਗੋਲੀ ਲੱਗ ਗਈ।
ਕਿਹੜੀ ਜਗ੍ਹਾ ਗੋਲੀ ਵੱਜੀ ਇਹਦੇ?
ਭਾਗੀ ਕੇ ਪੇਟ ਦੇ ਵਿੱਚ।
ਪੇਟ 'ਚ ਵੱਜੀ। ਕਿੰਨੀ ਏਜ ਕਿੰਨੀ ਹਰਮਨ ਦੀ ਜੀ?
ਤਕਰੀਬਨ 37 38 ਸਾਲ।
ਤੇ ਰਿਵਾਲਵਰ ਇਹਦਾ ਆਪਣਾ ਸੀ ਜਾਂ ਫਾਦਰ ਦਾ ਸੀ?
ਫਾਦਰ ਸਾਹਿਬ ਵਾਲਾ ਸੀ।
ਕਿੰਨੇ ਬੋਰ ਦਾ ਸੀ?
32 ਬੋਰ ਦਾ।
ਹੁਣ ਕੀ ਕਾਰਵਾਈ ਕਰਵਾ ਰਹੇ ਤੁਸੀਂ?
ਕੁਛ ਨਹੀਂ, ਬਸ 174 ਦੀ ਕਾਰਵਾਈ ਆ, ਕੋਈ ਕਾਰਵਾਈ ਨਹੀਂ ਉਸ ਕੋਈ ਉਹ ਨਹੀਂ, ਕਿਸੇ ਦਾ ਤਾਂ ਕਸੂਰ ਤਾਂ ਹੈ ਨਹੀਂ ਕਿਸੇ ਦਾ।
ਵਿਆਹ ਵਰਿਆ ਸੀ ਇਹ?
ਹਾਂ, ਦੋ ਬੱਚੇ ਉਹਦੇ, ਇੱਕ 15 ਸਾਲ ਦਾ ਬੇਟਾ, ਇੱਕ 8 ਸਾਲ ਦਾ ਬੇਟਾ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ।
ਕੀ ਕਾਰਵਾਈ ਕੀਤੀ ਜਾ?
ਆਪਣੇ ਨੇ 174 ਸੀਆਰਪੀਸੀ ਪੁਰਾਣੀ ਜੀ ਤੇ ਨਵੀਂ 194 ਬੀਐਨਐਸਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
Moga ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਸਬਾ ਨਿਹਾਲ ਸਿੰਘ ਵਾਲਾ 'ਚ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ 36 ਸਾਲਾ ਨੌਜਵਾਨ ਦੀ ਉਸ ਵੇਲੇ ਮੌਤ ਹੋ ਗਈ ਜਦੋਂ ਉਹ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਿਹਾ ਸੀ ਤੇ ਅਚਾਨਕ ਗੋਲੀ ਚੱਲ ਗਈ ਤੇ ਗੋਲੀ ਸਿੱਧੀ ਹਰਮਨ ਦੇ ਪੇਟ ਵਿੱਚ ਜਾ ਲੱਗੀ। ਜ਼ਖਮੀ ਹਾਲਤ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਹਰਮਨ ਦੀ ਮੌਤ ਹੋ ਗਈ। ਦੱਸ ਦਈਏ ਕਿ ਹਰਮਨ ਦੇ ਪਿੱਛੇ ਉਸ ਦੀ ਪਤਨੀ ਤੇ ਦੋ ਬੱਚੇ ਹਨ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਧਾਰਾ 174 ਤਹਿਤ ਕਾਰਵਾਈ ਕਰਦੇ ਹੋਏ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਲਿਆ ਗਿਆ ਹੈ ਤੇ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਇਸ ਬਾਬਤ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਆਂਢ ਗੁਆਂਢ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ।
ਕੀ ਕਾਰਵਾਈ ਕੀਤੀ ਜਾ?
ਆਪਣੇ ਨੇ 174 ਸੀਆਰਪੀਸੀ ਪੁਰਾਣੀ ਜੀ ਤੇ ਨਵੀਂ 194 ਬੀਐਨਐਸਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
ਰਣਜੀਤ ਸਿੰਘ ਜੀ, ਕੀ ਮਾਮਲਾ ਹੋਇਆ ਭਾਗੀ ਕੇ?
ਭਾਗੀ ਕੇ ਮੁੰਡਾ ਸੀ ਸਾਡੇ ਗੁਆਂਢੀ ਹਰਮਨਦੀਪ ਸਿੰਘ, ਉਹ ਆਪਦਾ ਰਿਵਾਲਵਰ ਫਾਦਰ ਸਾਹਿਬ ਵਾਲਾ ਸਾਫ਼ ਕਰਨ ਲੱਗਿਆ ਸੀ ਤੇ ਉਹ ਕਿਤੇ ਲੋਡ ਸੀਗਾ, ਉਹਨੂੰ ਨਹੀਂ ਪਤਾ ਸੀ ਤੇ ਉਹਦਾ ਕਰਕੇ ਉਹਦੇ ਪੇਟ 'ਚ ਗੋ.ਲੀ ਲੱਗ ਗਈ।
ਕਿਹੜੀ ਜਗ੍ਹਾ ਗੋਲੀ ਵੱਜੀ ਇਹਦੇ?
ਭਾਗੀ ਕੇ ਪੇਟ ਦੇ ਵਿੱਚ।
ਪੇਟ 'ਚ ਵੱਜੀ। ਕਿੰਨੀ ਏਜ ਕਿੰਨੀ ਹਰਮਨ ਦੀ ਸੀ?
ਤਕਰੀਬਨ 37-38 ਸਾਲ।
ਤੇ ਰਿਵਾਲਵਰ ਇਹਦਾ ਆਪਣਾ ਸੀ ਜਾਂ ਫਾਦਰ ਦਾ ਸੀ?
ਫਾਦਰ ਸਾਹਿਬ ਵਾਲਾ ਸੀ।
ਕਿੰਨੇ ਬੋਰ ਦਾ ਸੀ?
32 ਬੋਰ ਦਾ।
ਹੁਣ ਕੀ ਕਾਰਵਾਈ ਕਰਵਾ ਰਹੇ ਤੁਸੀਂ?
ਕੁਛ ਨਹੀਂ, ਬਸ 174 ਦੀ ਕਾਰਵਾਈ ਆ, ਕੋਈ ਕਾਰਵਾਈ ਨਹੀਂ ਬਸ ਕੋਈ ਉਹ ਨਹੀਂ, ਕਿਸੇ ਦਾ ਤਾਂ ਕਸੂਰ ਤਾਂ ਹੈ ਨਹੀਂ ਕਿਸੇ ਦਾ।
ਵਿਆਹ ਵਰਿਆ ਸੀ ਇਹ?
ਹਾਂ, ਦੋ ਬੱਚੇ ਉਹਦੇ, ਇੱਕ 15 ਸਾਲ ਦਾ ਬੇਟਾ, ਇੱਕ 8 ਸਾਲ ਦਾ ਬੇਟਾ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨੇ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ ਉਹਦੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ?
ਆਪਣੇ ਨੂੰ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
Moga ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਸਬਾ ਨਿਹਾਲ ਸਿੰਘ ਵਾਲਾ 'ਚ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ 36 ਸਾਲਾ ਨੌਜਵਾਨ ਦੀ ਉਸ ਵੇਲੇ ਮੌਤ ਹੋ ਗਈ ਜਦੋਂ ਉਹ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਿਹਾ ਸੀ ਤੇ ਅਚਾਨਕ ਗੋਲੀ ਚੱਲ ਗਈ ਤੇ ਗੋਲੀ ਸਿੱਧੀ ਹਰਮਨ ਦੇ ਪੇਟ ਵਿੱਚ ਜਾ ਲੱਗੀ। ਜ਼ਖਮੀ ਹਾਲਤ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਹਰਮਨ ਦੀ ਮੌਤ ਹੋ ਗਈ। ਦੱਸ ਦਈਏ ਕਿ ਹਰਮਨ ਦੇ ਪਿੱਛੇ ਉਸ ਦੀ ਪਤਨੀ ਤੇ ਦੋ ਬੱਚੇ ਹਨ। ਦੂਜੇ ਪਾਸੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਧਾਰਾ 174 ਤਹਿਤ ਕਾਰਵਾਈ ਕਰਦੇ ਹੋਏ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਕਰਵਾ ਲਿਆ ਗਿਆ ਹੈ ਤੇ ਮ੍ਰਿਤਕ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਇਸ ਬਾਬਤ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਆਂਢ ਗੁਆਂਢ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨੇ ਇਲਾਜ ਮੌਤ ਹੋ ਗਈ।
ਇਹ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ ਉਹਦੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ?
ਆਪਣੇ ਨੂੰ 174 CrPC ਪੁਰਾਣੀ ਜੀ ਤੇ ਨਵੀਂ 194 BNSS ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਹੈ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।
ਰਣਜੀਤ ਸਿੰਘ ਜੀ, ਕੀ ਮਾਮਲਾ ਹੋਇਆ ਭਾਗੀ ਕੇ?
ਭਾਗੀ ਕੇ ਮੁੰਡਾ ਸੀ ਸਾਡੇ ਗੁਆਂਢੀ ਹਰਮਨਦੀਪ ਸਿੰਘ, ਉਹ ਆਪਦਾ ਰਿਵਾਲਵਰ ਫਾਦਰ ਸਾਹਿਬ ਵਾਲਾ ਸਾਫ਼ ਕਰਨ ਲੱਗਿਆ ਸੀ ਤੇ ਉਹ ਕਿਤੇ ਲੋਡ ਸੀਗਾ, ਉਹਨੂੰ ਨਹੀਂ ਪਤਾ ਸੀ ਤੇ ਉਹਦਾ ਕਰਕੇ ਉਹਦੇ ਪੇਟ 'ਚ ਗੋਲੀ ਲੱਗ ਗਈ।
ਕਿਹੜੀ ਜਗ੍ਹਾ ਗੋਲੀ ਵੱਜੀ ਇਹਦੇ?
ਭਾਗੀ ਕੇ ਪੇਟ ਦੇ ਵਿੱਚ।
ਪੇਟ 'ਚ ਵੱਜੀ। ਕਿੰਨੀ ਏਜ ਕਿੰਨੀ ਹਰਮਨ ਦੀ ਸੀ?
ਤਕਰੀਬਨ 37-38 ਸਾਲ।
ਤੇ ਰਿਵਾਲਵਰ ਇਹਦਾ ਆਪਣਾ ਸੀ ਜਾਂ ਫਾਦਰ ਦਾ ਸੀ?
ਫਾਦਰ ਸਾਹਿਬ ਵਾਲਾ ਸੀ।
ਕਿੰਨੇ ਬੋਰ ਦਾ ਸੀ?
32 ਬੋਰ ਦਾ।
ਹੁਣ ਕੀ ਕਾਰਵਾਈ ਕਰਵਾ ਰਹੇ ਤੁਸੀਂ?
ਕੁਛ ਨਹੀਂ, ਬਸ 174 ਦੀ ਕਾਰਵਾਈ ਆ, ਕੋਈ ਕਾਰਵਾਈ ਨਹੀਂ ਬਸ ਕੋਈ ਉਹ ਨਹੀਂ, ਕਿਸੇ ਦਾ ਤਾਂ ਕਸੂਰ ਤਾਂ ਹੈ ਨਹੀਂ ਕਿਸੇ ਦਾ।
ਵਿਆਹ ਵਰਿਆ ਸੀ ਇਹ?
ਹਾਂ, ਦੋ ਬੱਚੇ ਉਹਦੇ, ਇੱਕ 15 ਸਾਲ ਦਾ ਬੇਟਾ, ਇੱਕ 8 ਸਾਲ ਦਾ ਬੇਟਾ।
ਇਹ ਜੀ ਜਿਹੜਾ ਹਰਮਨਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ Moga ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨੇ ਇਲਾਜ ਮੌਤ ਹੋ ਗਈ।
ਤੇ ਰਿਵਾਲਵਰ ਜਿਹੜਾ ਉਹਦੇ ਫਾਦਰ ਲਾਇਸੈਂਸੀ ਸੀ ਕਿਤੇ?
ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ।